ਮਨੁੱਖੀ ਜੀਵਨ ਅਕਾਲ ਪੁਰਖ ਦੀ ਅਣਮੁੱਲੀ ਦਾਤ ਹੈ ਅਤੇ ਜ਼ਿੰਦਗੀ ਦੇ ਦੋ ਅਹਿਮ ਰੰਗ ਨੇ, ਸੁੱਖ ਅਤੇ ਦੁੱਖ। ਆਮ ਤੌਰ ਉੱਤੇ ਅਸੀਂ ਦੇਖਦੇ ਹਾਂ ਕਿ ਜਦੋਂ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਦਾ ਸਮਾਂ ਆਉਂਦਾ ਹੈ ਤਾਂ ਉਹ ਨਿਰਾਸ਼ ਹੋ ਕੇ ਜ਼ਿੰਦਗੀ ਤੋਂ ਪਰੇਸ਼ਾਨ ਹੋ ਜਾਂਦੇ ਨੇ ਅਤੇ ਹਨੇਰੀਆਂ ਦੀ ਜ਼ਿੰਦਗੀ ਜਿਉਣ ਲੱਗ ਜਾਂਦੇ ਨੇ ਜਾਂ ਫਿਰ ਕਿਸੇ ਗਲਤ ਰਸਤੇ ਉੱਤੇ ਤੁਰ ਪੈਂਦੇ ਨੇ। ਅੱਜ ਤੁਹਾਡੇ ਸਾਹਮਣੇ ਇੱਕ ਅਜਿਹਾ ਨੌਜਵਾਨ ਲੈ ਕੇ ਆਏ ਹਾਂ ਜੋ ਕਿ ਉਦਾਹਰਣ ਹੈ ਉਹਨਾਂ ਲਈ ਜਿਹੜੇ ਛੋਟੀਆਂ-ਛੋਟੀਆਂ ਮੁਸੀਬਤਾਂ ਤੋਂ ਹਾਰ ਕੇ ਜ਼ਿੰਦਗੀ ਖਤਮ ਕਰ ਲੈਂਦੇ ਨੇ ਜਾਂ ਫਿਰ ਜ਼ਿੰਦਗੀ ਜਿਊਣ ਦੀ ਚਾਹ ਛੱਡ ਦਿੰਦੇ ਨੇ। ਜਿਸ ਨੌਜਵਾਨ ਨੂੰ ਤੁਸੀਂ ਤਸਵੀਰਾਂ ਦੇ ਵਿੱਚ ਗੁੱਟ ਉੱਤੇ ਕੱਪੜਾ ਬੰਨ੍ਹ ਕੇ ਮਿਹਨਤ ਲਾਉਂਦੇ ਦੇਖ ਰਹੇ ਹੋ, ਉਸ ਦਾ ਨਾਂ ਅਮਨਦੀਪ ਹੈ ਅਤੇ ਇਸ ਦੀ ਉਮਰ ਮਹਿਜ਼ 24 ਸਾਲ ਹੈ। ਅੱਜ ਤੋਂ 4 ਸਾਲ ਪਹਿਲਾਂ ਅਮਨਦੀਪ ਉੱਤੇ ਡਿੱਗਿਆ ਇੱਕ ਦੁੱਖ ਦਾ ਪਹਾੜ, ਜਦੋਂ ਅਮਨਦੀਪ ਦਾ ਹੱਥ ਪੱਠੇ ਕੁਤਰਨ ਵਾਲੀ ਮਸ਼ੀਨ ਦੇ ਵਿੱਚ ਫਸ ਕੇ ਵੱਢਿਆ ਜਾਂਦਾ ਹੈ। ਉਸ ਸਮੇਂ ਮਹਿਜ਼ 20 ਸਾਲ ਦਾ ਅਮਨਦੀਪ ਇਸ ਦੁੱਖ ਦੇ ਪਹਾੜ ਤੋਂ ਬਾਅਦ ਕਿਵੇਂ ਨਿਰਾਸ਼ਾ ਦੇ ਇਸ ਹਨੇਰੇ ਦੇ ਵਿੱਚੋਂ ਨਿਕਲ ਕੇ ਅੱਜ ਖੁਸ਼ੀ ਦੇ ਸਵੇਰੇ ਵਾਂਗ ਆਮ ਜ਼ਿੰਦਗੀ ਜੀ ਰਿਹਾ ਹੈ, ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ।
ਮੇਰਾ ਨਾਮ ਅਮਨਦੀਪ ਸਿੰਘ।
ਅਮਨ, ਤੁਹਾਡੇ ਨਾਲ ਇੱਕ ਮੰਦਭਾਗਾ ਹਾਦਸਾ ਹੋਇਆ। ਉਹ ਤੁਹਾਡੀ ਹੁਣ ਉਮਰ ਕਿੰਨੀ ਹੈ ਤਾਂ ਉਦੋਂ ਉਮਰ ਕਿੰਨੀ ਸੀ?
ਉਦੋਂ ਸੀਗੀ ਭਾਜੀ 17 18 ਹੋਣੀ ਆ।
ਹਾਂ।
ਬੜੀ ਹੱਦ 20 ਕੁ ਹੋਊਗੀ, ਇੰਨੀ ਕੁ ਹੋਣੀ ਆ।
ਅਮਨ, ਆਮ ਤੌਰ ਤੇ ਅਸੀਂ ਦੇਖਿਆ ਵੀ ਜ਼ਿੰਦਗੀ 'ਚ ਦੋ ਰੰਗ ਆ, ਇੱਕ ਸੁੱਖ ਅਤੇ ਦੁੱਖ। ਜਦੋਂ ਨੌਜਵਾਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆ ਜਾਂਦਾ ਜਾਂ ਤਕਲੀਫ ਆ ਜਾਂਦੀ ਜਾਂ ਵਿਅਕਤੀਆਂ ਦੀ ਜ਼ਿੰਦਗੀ 'ਚ ਕੋਈ ਇੱਦਾਂ ਦਾ ਹਾਦਸਾ ਹੋ ਜਾਂਦਾ, ਤਾਂ ਉਹ ਜ਼ਿਆਦਾ ਡਿਪਰੈਸ਼ਨ ਵੱਲ, ਬਿਮਾਰੀਆਂ ਵੱਲ ਜਾਂ ਨਸ਼ਿਆਂ ਵੱਲ ਜਾਂ ਆਪਣੀ ਜ਼ਿੰਦਗੀ ਖਤਮ ਕਰਨ ਦਾ ਫੈਸਲਾ ਕਰ ਲੈਂਦੇ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਇਹ 'ਚੋਂ ਕਿਵੇਂ ਉੱਭਰੇ?
ਇਹ 'ਚੋਂ ਕੀ ਭਾਜੀ ਉੱਪਰ ਸਾਡੇ ਜਿੱਦਾਂ ਘਰ ਦੇ ਮਾਂ ਪਿਓ ਨੇ ਇੱਦਾਂ ਸਾਂਭ ਕੇ ਰੱਖਿਆ ਤੇ ਇਸ ਕਰਕੇ ਮੁੜ ਕੇ।
ਅਮਨ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਛੋਟੇ-ਮੋਟੇ ਦੁੱਖਾਂ ਤੋਂ ਹਤਾਸ਼ ਹੋ ਕੇ ਕਹਿੰਦੇ ਜ਼ਿੰਦਗੀ ਨਹੀਂ ਰਹੀ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਭਾਜੀ, ਆਪਣੇ ਮਾਂ ਪਿਓ ਨੂੰ ਦੇਖੋ, ਆਪਣਾ ਦੁੱਖ ਨਾ ਨਾ ਦੇਖੋ, ਉਹਨਾਂ ਨੂੰ ਦੇਖੋ। ਉਹਨਾਂ ਨੇ ਤੁਹਾਨੂੰ ਇੰਨਾ ਚਿਰ ਹੋ ਗਿਆ ਪਾਲਿਆਂ ਨੂੰ ਸਾਰਾ ਕੁਛ, ਜਦੋਂ ਉਹਨਾਂ ਦੀ ਸੁੱਖ ਦੀ ਵਾਰੀ ਆਈ ਤੁਸੀਂ।
ਅੱਜ ਚਾਹੇ ਇੱਕ ਹੱਥ ਨਹੀਂ ਹੈ, ਪਰ ਤੁਸੀਂ ਲੋਕਾਂ 'ਚ ਬੜੇ ਆਰਾਮ ਨਾਲ ਵਿਚਰਦੇ ਹੋ, ਐਕਸਰਸਾਈਜ਼ ਲਾਉਂਦੇ ਹੋ, ਦਿਲ 'ਚ ਕਿੱਦਾਂ ਦਾ ਫੀਲ ਹੁੰਦਾ?
ਵਧੀਆ ਭਾਜੀ।
ਵਧੀਆ ਫੀਲ ਕਰਦੇ ਹੋ। ਔਰ ਆਮ ਤੌਰ ਤੇ ਅਸੀਂ ਦੇਖਿਆ ਤੁਹਾਡਾ ਹਮੇਸ਼ਾ ਖਿੜਿਆ ਚਿਹਰਾ ਹੁੰਦਾ, ਔਰ ਉਹ ਖਿੜੇ ਚਿਹਰਾ ਮਤਲਬ ਜਦੋਂ ਹੱਸਦੇ ਆ ਲੋਕਾਂ 'ਚ ਕਿਵੇਂ ਦਾ ਫੀਲ ਹੁੰਦਾ?
ਵਧੀਆ ਭਾਜੀ, ਵਧੀਆ ਫੀਲ ਹੁੰਦਾ, ਕਦੀ ਸੋਚਿਆ ਹੀ ਨਹੀਂ ਸੀ ਇੱਦਾਂ।
ਬਾਬਾ ਜੀ, ਅਮਨ ਇੱਕ ਨੌਜਵਾਨ ਤੁਹਾਡੀ ਜਿਮ 'ਚ ਐਕਸਰਸਾਈਜ਼ ਲਾਉਣ ਆਉਂਦਾ, ਇੱਕ ਹਾਦਸਾ ਹੋਇਆ, ਆਪਣਾ ਹੱਥ ਵੀ ਗਵਾ ਬੈਠਾ, ਪਰ ਹਨੇਰਿਆਂ 'ਚੋਂ ਨਿਕਲ ਕੇ ਖੁਸ਼ੀ ਦੀ ਜ਼ਿੰਦਗੀ, ਸਾਰਿਆਂ ਵਿੱਚ ਖੁਸ਼ ਰਹਿੰਦਾ, ਵਿਚਰਦਾ। ਜਦੋਂ ਉਹ ਤੁਹਾਡੇ ਕੋਲ ਆਇਆ ਸੀ ਤਾਂ ਤੁਸੀਂ ਤੁਹਾਡੇ ਵੱਲੋਂ ਕਿੱਦਾਂ ਦੀ ਮਦਦ?
ਦੇਖੋ, ਜਦੋਂ ਵੀ ਜਿੰਮ 'ਚ ਆਇਆ ਮੈਂ, ਬਾਅਦ 'ਚ ਪਤਾ ਲੱਗਾ ਮੈਨੂੰ 2-4 ਦਿਨਾਂ ਬਾਅਦ ਵੀ ਮੁੰਡਾ ਜਿੰਮ ਆਉਂਦਾ, ਤੇ ਮੈਂ ਨਾਲ ਹੀ ਆਪਣੇ ਮੈਨੇਜਰ ਨੂੰ ਕਿਹਾ ਵੀ ਨਹੀਂ, ਇਹਦੀ ਜਿਹੜੀ ਫੀਸ ਆ ਉਹ ਘੱਟ ਕੀਤੀ ਜਾਵੇ। ਇੱਥੋਂ ਤੱਕ ਕਿ ਜੇ ਦੇਖਿਆ ਵੀ ਕੋਈ ਸਮਰੱਥ ਨਹੀਂ ਵੀ ਹੈਗਾ ਤਾਂ ਅਸੀਂ ਉਹਨੂੰ ਫ੍ਰੀ ਵੀ ਕਰ ਦਿੰਦੇ ਹਾਂ। ਪਰ ਇਹ ਮੁੰਡੇ ਦੇ ਵਿੱਚ ਇੱਕ ਗੱਲ ਦੇਖੀ ਆ ਵੀ ਜਦੋਂ ਤੋਂ ਜਿੰਮ ਆਉਂਦਾ, ਕੋਈ ਇਹਨੂੰ ਕੋਈ ਲਾਈਫ 'ਚ ਇੱਦਾਂ ਦੀ ਕੋਈ ਸ਼ਿਕਨ ਨਹੀਂ ਦੇਖੀ ਵੀ ਮੇਰਾ ਇੱਕ ਹੱਥ ਹੈ ਨਹੀਂ ਤਾਂ ਮੈਂ ਪਿੱਛੇ ਹਾਂ। ਔਰ ਬਾਕੀ ਜਿੰਨੇ ਨੌਜਵਾਨਾਂ ਦੇ ਬਰਾਬਰ ਐਕਸਰਸਾਈਜ਼ ਲਾਉਂਦਾ, ਹਾਲਾਂਕਿ ਵੱਧ ਹੀ ਲਾਉਂਦਾ ਹੋਊਗਾ। ਔਰ ਮੈਂ ਸਮਝਦਾ ਵੀ ਇਹੋ ਜਿਹੇ ਨੌਜਵਾਨਾਂ ਤੋਂ ਸੇਧ ਲੈਣੀ ਚਾਹੀਦੀ ਆ ਵੀ ਆਪਣੀ ਜ਼ਿੰਦਗੀ ਨੂੰ ਆਪਾਂ ਖੂਹ ਵੱਲ ਨਾ ਧੱਕੀਏ, ਇੰਸਪਾਇਰਡ ਹੋ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਈਏ ਔਰ ਵਧੀਆ ਜੀਈਏ।
ਅਮਨ ਵਰਗੇ ਨੌਜਵਾਨ ਜਿਹੜੇ ਆ, ਉਹਨਾਂ ਲੋਕਾਂ ਲਈ ਇੱਕ ਖਾਸ ਤੌਰ ਤੇ ਉਦਾਹਰਣ ਹੈ ਜਿਹੜੇ ਕਿ ਛੋਟੇ-ਮੋਟੇ ਦੁੱਖਾਂ ਤੋਂ ਹਤਾਸ਼ ਹੋ ਜਾਂਦੇ, ਗਲਤ ਰਸਤਿਆਂ ਤੇ ਤੁਰ ਪੈਂਦੇ, ਨਸ਼ਾ ਕਰਨ ਲੱਗ ਪੈਂਦੇ ਜਾਂ ਆਪਣੀ ਇਹ ਸੋਚਦੇ ਜ਼ਿੰਦਗੀ ਖਤਮ ਕਰਨਾ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਇਹ ਆਪਣੇ ਆਪ 'ਚ ਬਹੁਤ ਵੱਡਾ ਮੈਸੇਜ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਮਨੁੱਖ ਆ, ਨੌਜਵਾਨ ਆ, ਬਹੁਤ ਪਰੇਸ਼ਾਨੀਆਂ 'ਚ ਘਿਰਿਆ ਤੇ ਇੰਨੀ ਕੁ ਗੱਲ ਦੇ ਉੱਤੇ ਹੀ, ਕੋਈ ਛੋਟੀ ਛੋਟੀ ਗੱਲ ਦੇ ਉੱਤੇ ਉਹ ਬਹੁਤ ਨੈਗੇਟਿਵ ਲੈ ਜਾਂਦਾ, ਆਪਣੇ ਆਪ ਨੂੰ ਲੁਕੋ ਲੈਂਦਾ, ਕੁਝ ਹੋਰ ਪਾਸੇ ਚਲੇ ਜਾਂਦਾ। ਲੇਕਿਨ ਇਹੋ ਜਿਹੇ ਨੌਜਵਾਨ ਜਿਹੜੇ ਆ, ਇੱਕ ਚਾਨਣ ਮੁਨਾਰਾ ਬਣ ਕੇ ਨੌਜਵਾਨਾਂ ਨੂੰ ਸੇਧ ਦਿੰਦੇ ਆ ਔਰ ਬਾਕੀ ਨੌਜਵਾਨਾਂ ਤੋਂ ਸੇਧ ਲੈਣੀ ਚਾਹੀਦੀ ਆ ਕਿ ਜ਼ਿੰਦਗੀ ਵਿੱਚ ਸੁੱਖ ਦੁੱਖ ਆਉਂਦੇ ਰਹਿੰਦੇ ਆ, ਲੇਕਿਨ ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਔਰ ਸਾਨੂੰ ਆਪਣੇ ਅਗਾਂਹ ਆਉਣ ਵਾਲੇ ਜਿਹੜੇ ਭਵਿੱਖ ਬਾਰੇ ਸੋਚਣਾ ਚਾਹੀਦਾ ਔਰ ਵਧੀਆ ਜਿਹੜਾ ਉਹ ਸਾਨੂੰ ਵਿਚਰਨਾ ਚਾਹੀਦਾ।